ਹਾਂ ਲੈ ਲੈ ਆ ਆ ਦੇਖੋ ਸਾਹ ਸਗੇ ਜੀ ਹੋ ਵੇ ਹੋ ਵੇ ਸਾਡੇ ਆ ਗਿਆ ਜਿਹਨੇ ਚੀਫ ਨੇ ਸੋ ਸਾ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ ਇਹ ਦੇਖੋ ਹਾਂਜੀ ਜੀ ਬੌਸ ਸਿੰਘ ਮਾਨ ਸਾਹਿਬ ਅੱਜ ਗੀਤ ਹੈ ਬੜਾ ਪਸੰਦ ਆਣ ਨਾ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਕੌਣਾ ਹੋ ਨਹੀਂ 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 ਲੈ ਲੈ ਉਹ ਦੋ ਹਾਂ ਦੀ ਵਦ ਵਧੀਆ ਵਧੀਆ ਸੁਣ ਲੱਗ ਰਿਹਾ ਸੋਨੇ ਦੇ ਹੋਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਪੈ ਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੇ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾਂ ਜੀ ਕੋਈ ਬੇੜੀ ਦਾ ਮਲਾ ਨਾ ਰਹਾਂ ਹੋਰ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾ ਨਾ ਰਹਾਂ ਜੀ ਇਹਨਾਂ ਸਾਹਾਂ ਦਾ ਵਸਾ ਨਾ ਰਹਾਂ ਵਾ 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 ਕੀ ਕੀ ਬਾਤ ਆ ਰਹੀ ਹੈ ਹੈ ਕਿਆ ਬਾਤ ਹੈ ਸੁਣਿਆ ਮਿੱਤਰੋ ਸਾਡੇ ਕੀਪਨਸਰ ਸਾਹਿਬ ਕਿੰਦਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸਵਾਹ ਹਾਂਜੀ ਸਾਸਿਕਾ